ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰ ਰਹੇ ਹਾਂ ਸਾਡੇ ਪਿੰਡ ਵਿੱਚ ਵਸ ਰਹੀ ਸਾਡੀ ਆਖਰੀ ਪੀੜ੍ਹੀ, ਜਿਨ੍ਹਾਂ ਦੇ ਨਾਮ ਬੜੇ ਅਨੋਖੇ ਜਿਹੇ ਨਾਂ ਸੀ ਤੇ ਜਿਨ੍ਹਾਂ ਨਾਵਾਂ ਵਿੱਚ ਸਾਡਾ ਬਚਪਨ ਬੀਤਿਆ, ਜਿਨ੍ਹਾਂ ਨਾਵਾਂ ਵਾਲਿਆਂ ਦੀ ਇੱਕ ਘੂਰ ਦੇ ਨਾਲ ਹੀ ਅਸੀਂ ਡਰ ਜਾਂਦੇ ਸੀ, ਭਾਵੇਂ ਉਹ ਸਾਡੇ ਚਾਚੇ ਤਾਏ ਹੁੰਦੇ ਜਾਂ ਬਾਬੇ। ਪਰ ਜਿਉਂ-ਜਿਉਂ ਨਵੀਂ ਪੀੜ੍ਹੀ ਆ ਰਹੀ ਹੈ, ਇਹ ਨਾਂ ਉਸ ਉਮਰ ਦੇ ਨਾਲ ਹੀ ਖਤਮ ਹੋ ਰਹੇ ਨੇ। ਸ਼ਾਇਦ ਉਹ ਨਾਂ ਹੁਣ ਅੱਗੇ ਤੋਂ ਸਾਨੂੰ ਕਿਸੇ ਦੇ ਵੇਖਣ ਨੂੰ ਨਹੀਂ ਮਿਲਣਗੇ। ਅੱਜ ਆਪਾਂ ਉਹਨਾਂ ਨਾਵਾਂ ਬਾਰੇ ਗੱਲ ਕਰਦੇ ਹਾਂ। ਸਾਡੇ ਮਿੱਤਰ ਸਿੰਘ ਗੁਰਦੀਪ ਨੇ ਇਹ ਸਤਰਾਂ ਲਿਖ ਕੇ ਦਿੱਤੀਆਂ। ਤੁਸੀਂ ਪਹਿਲਾਂ ਵਾਲੀ ਵੀਡੀਓ ਸ਼ਬਦ ਪਰੌਂਠਿਆਂ ਵਰਗੇ ਨੂੰ ਬਹੁਤ ਪਿਆਰ ਦਿੱਤਾ। ਆਓ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਬੋਲੇ ਜਾਣ ਵਾਲੇ ਇਹ ਨਾਂ ਕਿਵੇਂ ਸਾਡੀ ਪੀੜ੍ਹੀ ਦੇ ਨਾਲ ਹੀ ਖਤਮ ਹੋ ਰਹੇ ਨੇ। ਲਿਖਦੇ ਨੇ, ਕਹਿੰਦੇ, ਦੁੱਲਾ ਚੜ੍ਹਤ ਮਹਾਸੂ ਨੱਥਾ, ਬਾਵਾ ਧੀਰਾ ਗਰਜਾ। ਦੁੱਲਾ ਚੜ੍ਹਤ ਮਹਾਸੂ ਨੱਥਾ, ਬਾਵਾ ਧੀਰਾ ਗਰਜਾ। ਮੱਲ ਸੁਬੇਗ ਸ਼ਿੰਗਾਰਾ ਕੱਕਾ, ਕੈਲਾ ਬਾਰੂ ਸਰਜਾ। ਚੰਦ ਰੋਡਾ ਤੇ ਧਨਸੂ ਗੇਜਾ, ਨਾਥਾ ਬਿੱਲਾ ਵਰਨੇ। ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਅੱਗੇ ਲਿਖਦੇ ਨੇ, ਸੁਰਜਣ ਮੇਘਾ ਜੂਪਾ ਮਾੜੂ, ਜੱਗਰ ਮੱਲ ਨਰੈਣਾ। ਦਾਰਾ ਨੇਕਾ ਨਾਜਰ ਦਿਆਲਾ, ਗੇਬਾ ਪਿਆਰਾ ਲਹਿਣਾ। ਸਰਬਣ ਘੁੱਕਰ ਗੇਲਾ ਜੈਲੀ, ਜੱਗਰ ਬਚਨਾ ਚਰਨੇ। ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਕਿੱਕਰ ਘੋਦਾ ਫੱਗਾ ਮੇਹਰੂ, ਧਿੰਦੀ ਮੋਦਨ ਸ਼ਾਮਾ। ਚੜ੍ਹਤ ਨਿਧਾਨਾ ਗੱਜੂ ਨੰਜੀ, ਆੜਾ ਉੱਘਰ ਗਾਮਾ। ਰੱਗਾ ਸੌਣ ਗੋਗੜੀ ਨਾਰੀ, ਨਵੇਂ ਦੌਰ ਵਿੱਚ ਹੜ੍ਹਨੇ। ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਅੱਗੇ ਕੁਝ ਹੋਰ ਨਾਂ ਨੇ ਜਿਨ੍ਹਾਂ ਨੂੰ ਸੁਣ ਕੇ ਸਾਡੇ ਵਰਗੇ ਪਿੰਡਾਂ ਚੋਂ ਆ ਕੇ ਸ਼ਹਿਰਾਂ 'ਚ ਰਹਿਣ ਵਾਲੇ ਆਪਣੇ ਬਚਪਨ ਨੂੰ ਯਾਦ ਕਰਦੇ ਹੋਏ ਪਿੰਡ ਦੀ ਨਿੱਘੀ ਗੋਦ ਵਿੱਚ ਜਾ ਬੈਠਣਗੇ। ਲਿਖਦੇ ਨੇ, ਗੋਦੂ ਚੇਤ ਵਿਸਾਖਾ ਚੰਨਣ, ਭਾਗਾ ਨਿਹਾਲਾ ਬੋਘਾ। ਮੱਘਰ ਚੂੜੂ ਚੂਕਾ ਕੈਲੂ, ਗਾਂਧਾ ਰੁਲਦੂ ਜੋਗਾ। ਧੀਰਾ ਮੈਣਾ ਜੋਰਾ ਕੁੰਡਾ, ਧੰਨਾ ਰੂੜਾ ਖੜਨੇ। ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਮਿਲਖਾ ਤੇਜਾ ਭੂਪ ਤੇ ਘੁੱਦਾ, ਮੋਤੀ ਭੀਮ ਕਰਤਾਰਾ। ਉਦਮ ਬਾਰੂ ਤਿੱਤਰੂ ਧੀਰਾ, ਨੇਕਾ ਜੱਜ ਤੇ ਤਾਰਾ। ਬੁੱਧੂ ਬੰਤਾ ਸੰਤੂ ਜੱਗਾ, ਨੈਬ ਤ੍ਰਿਲੋਕ ਸਵਰਨੇ। ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਅੱਗੇ ਲਿਖਿਆ ਹੈ, ਮੇਵਾ ਹੁਕਮਾ ਭੂਰਾ ਘੋਲੀ, ਮੇਵਾ ਹੁਕਮਾ ਭੂਰਾ ਘੋਲੀ, ਰਣਸੂ ਬਾਦਲ ਸੰਗਤ।
ਬੀਲਾ ਹਰੀ ਬਿਲੌਰਾ ਬਿੱਲੂ ਰਤਨ ਧਰਮ ਸਿਉ ਮੰਗਤ, ਰਾਮ ਕ੍ਰਿਸ਼ਨ ਸਾਧੂ ਜੰਗ ਸੂ ਝੰਡੇ ਬਿਨ ਕੀ ਘਰ ਨੇ। ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ, ਕਿੰਨੇ ਐਸੇ ਨਾਮ ਪਿੰਡਾਂ ਵਿੱਚ ਬੰਦਿਆਂ ਨਾਲ ਹੀ ਮਰਨੇ। ਸੋ ਦੋਸਤੋ, ਇਹਨਾਂ ਨਾਵਾਂ ਵਾਲੇ ਬਜ਼ੁਰਗ ਅਜੇ ਵੀ ਪਿੰਡਾਂ ਵਿੱਚ ਮੌਜੂਦ ਨੇ, ਪਰ ਹੌਲੀ ਹੌਲੀ ਇਹ ਪੀੜ੍ਹੀ ਖਤਮ ਹੁੰਦੀ ਜਾ ਰਹੀ ਹੈ। ਇਹ ਉਹ ਪੀੜ੍ਹੀ ਹੈ ਜਿਹਦੇ ਵਿੱਚ ਸਾਡਾ ਬਚਪਨ ਬੀਤਿਆ। ਆਓ ਇਸ ਪੀੜ੍ਹੀ ਦਾ ਸਤਿਕਾਰ ਕਰੀਏ ਤੇ ਸਭਨਾਂ ਨਾਲ ਪਿਆਰ ਕਰੀਏ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।